ਜੋ ਕੁਝ ਕੀਤਾ ਇਹ ਠੀਕ ਨਹੀਂ ਹੈ। ਅਸੀਂ ਇਹਦਾ ਹਰ ਤਰੀਕੇ ਨਾਲ ਵਿਰੋਧ ਕਰਾਂਗੇ, ਜਿੱਦਾਂ ਕੌਸ਼ਲ ਨੇ ਕਿਹਾ। ਔਰ ਅਸੀਂ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਹਾਂ ਭਈ ਅਫਸੋਸ ਹੈ ਕਿ ਤੁਸੀਂ ਸਮੇਂ ਸਿਰ ਕਦਮ ਨਹੀਂ ਚੱਕਿਆ। ਤੁਸੀਂ ਸਮੇਂ ਸਿਰ ਤਾਂ ਨਹੀਂ ਚੱਕਿਆ, ਹੁਣ ਚੱਕ ਲਓ। ਉਹਦੇ 'ਚ ਮੈਂ ਇੱਕ ਤਾਂ ਇਹ ਗੱਲ ਕਹਿਣਾ ਚਾਹੁੰਦਾ ਕਿ ਮੈਨੂੰ ਇਹ ਕਿਸੇ ਵੱਡੀ ਸਾਜ਼ਿਸ਼ ਦਾ ਹਿੱਸਾ ਲੱਗਦਾ। ਜਰਾ ਇਹਨੂੰ ਦੇਖਿਓ, ਇਹ ਘਟਨਾ ਹੋ ਜਾਂਦੀ ਹੈ, ਬੀਜੇਪੀ ਕਿਆ ਕਹਿੰਦੀ ਹੈ? ਸੁਣਿਆ ਤਾਂ ਸੰਪਲਾ ਸਾਹਿਬ ਦਾ ਬਿਆਨ, ਉਹ ਕਹਿੰਦਾ ਅਕਾਲ ਤਖਤ ਦਾ ਜਥੇਦਾਰ ਜਵਾਬ ਦੇਵੇ।
ਇੱਥੇ ਦਾ ਜਿਹੜਾ ਮਿਨਿਸਟਰ ਹੈ ਉਹ ਨਹੀਂ ਦਿਖਦਾ, ਉਲਟਾ ਬਸ ਇੱਕੋ ਹੀ ਕੰਮ ਹੈ, ਰਾਣਾ ਜੀ ਦੇ ਕੀਤੇ ਕੰਮਾਂ ਤੇ ਆਪਣੀ ਮੋਹਰ ਲਾਣੀ। ਹੁਣ ਆ ਜਿਹੜੀ ਨੈਸ਼ਨਲ ਹਾਈਵੇ ਡਾਕਟਰ ਮਨਮੋਹਨ ਸਿੰਘ ਨੇ ਦੋ ਹਜ਼ਾਰ ਚੌਦਾਂ ਜਿਹਦਾ ਸਾਰੇ ਬਜਟ ਪਾਸ ਕੀਤਾ, ਨਕਸ਼ਾ ਪਾਸ ਕੀਤਾ, ਹੁਣ ਛੱਬੀ ਜਨਵਰੀ ਨੂੰ ਸਾਰੇ ਪੰਜਾਬ ਨੂੰ, ਨੰਗਲ ਦੇ ਲੋਕਾਂ ਨੂੰ ਕਹਿੰਦਾ ਮੈਂ ਤੋਹਫਾ ਲੱਗਾ ਦੇਣ, ਕੀਰਤਪੁਰ ਤੋਂ ਅਨੰਦਪੁਰ ਤੋਂ ਲੈ ਕੇ ਮੈਂ ਕੀਤੀ ਹੈ। ਇੱਦਾਂ ਦੀਆਂ ਘਟਨਾਵਾਂ ਇੱਥੇ ਪੰਜਾਬ ਨੰਗਲ 'ਚ ਹੀ ਜੋ ਆਪਣਾ ਜਵਾਹਰ ਮਾਰਕੀਟ ਦਿਨ ਦਿਹਾੜੇ ਮੁੰਡੇ ਦਾ ਕਤਲ ਕੀਤਾ ਹੈ ਲੀਡਰ ਦਾ, ਇੱਦਾਂ ਦੀਆਂ ਘਟਨਾਵਾਂ।
ਇਹ ਰੋਸ਼ ਧਰਨਾ ਹੈ। ਰੋਸ਼ ਇਸ ਗੱਲ ਦਾ ਹੈ, ਸਾਨੂੰ ਗਿਲਾ ਹੈ ਕਿ ਜਿਵੇਂ ਗੱਲ ਹੋਈ ਹੈ ਕਿ ਪਿਛਲੇ ਦਿਨੀ ਡਾਕਟਰ ਅੰਬੇਦਕਰ ਸਾਹਿਬ ਦੀ ਮੂਰਤੀ ਤੇ ਹਥੌੜੀ ਜਿੱਦਾਂ ਚੱਲੀ ਹੈ, ਉਹ ਹਥੌੜੀ ਅੰਬੇਦਕਰ ਸਾਹਿਬ ਦੀ ਮੂਰਤੀ ਤੇ ਨਹੀਂ ਚੱਲੀ, ਉਹ ਹਿੰਦੁਸਤਾਨ ਦੇ ਪ੍ਰਜਾਤੰਤਰ ਤੇ ਚੱਲੀ, ਹਿੰਦੁਸਤਾਨ ਦੇ ਸੰਵਿਧਾਨ ਤੇ ਚੱਲੀ। ਔਰ ਤਮਾਮ ਉਹ ਲੋਕ ਜਿਹੜੇ ਕਾਨੂੰਨ ਦੇ ਰਾਜ 'ਚ ਵਿਸ਼ਵਾਸ ਰੱਖਦੇ ਆ, ਜਿਹੜੇ ਬੰਦੇ ਦੀ ਬੰਦੇ ਨਾਲ ਬਰਾਬਰੀ 'ਚ ਵਿਸ਼ਵਾਸ ਰੱਖਦੇ ਆ, ਜਿਹੜੇ ਪ੍ਰਜਾਤੰਤਰ ਦੇ ਹਾਮੀ ਹੈ, ਇਹ ਹਥੌੜੀ ਉਹਨਾਂ ਸਾਰੇ ਲੋਕਾਂ ਦੇ ਸਿਰ 'ਚ ਚੱਲੀ। ਔਰ ਅਫਸੋਸ ਹੈ ਕਿ ਦੱਸਦੇ ਆ ਵੀ ਚੌਕੀ ਬਿਲਕੁਲ ਨੇੜੇ ਹੈ, ਪੁਲਿਸ ਦਾ ਬੰਦੋਬਸਤ ਨੇੜੇ ਥਾ। ਅਰੇ ਵੀ ਦੱਸਦੇ ਆ ਕਿ ਪੌੜੀ ਸਵੇਰ ਦੀ ਲੱਗੀ ਵੀ ਥੀ। ਇਹ ਸਾਰੀਆਂ ਗੱਲਾਂ ਹੋਣ ਦੇ ਬਾਵਜੂਦ ਜੇ ਉੱਥੇ ਕੁਝ ਨਹੀਂ ਕੀਤਾ ਗਿਆ, ਸਾਨੂੰ ਇਸ ਗੱਲ ਦਾ ਰੋਸ਼ ਹੈ। ਜਿੱਥੋਂ ਤੱਕ ਅੰਬੇਦਕਰ ਸਾਹਿਬ ਦਾ ਸਵਾਲ ਹੈ, ਅੰਬੇਦਕਰ ਸਾਹਿਬ ਕਿਸੇ ਇੱਕ ਜਾਤੀ ਨਾਲ ਉਹਨਾਂ ਦਾ ਤਲਕ ਨਹੀਂ ਥਾ।
ਦੁਨੀਆ ਨੂੰ ਅਗਰ ਬਦਲਿਆ ਹੈ ਤਾਂ ਸੋਚ ਨਾਲ ਬਦਲਿਆ। ਕਿਸੇ ਜ਼ਮਾਨੇ 'ਚ ਸੋਚ ਤੀ, ਮਹਾਵੀਰ ਜੈਨ ਨੇ ਇੱਕ ਸੋਚ ਦਿੱਤੀ, ਬੁੱਧ ਨੇ ਇੱਕ ਸੋਚ ਦਿੱਤੀ, ਸਾਡੇ ਗੁਰੂ ਸਾਹਿਬਾਨ ਨੇ ਸੋਚ ਦਿੱਤੀ ਔਰ ਆਜ਼ਾਦ ਭਾਰਤ ਦੇ ਵਿੱਚ ਸਭ ਤੋਂ ਮਜ਼ਬੂਤ ਇੱਕ ਸੋਚ ਦਿੱਤੀ ਦੁਨੀਆ ਨੂੰ ਬਦਲਣ ਵਾਸਤੇ, ਜ਼ਮਾਨੇ ਨੂੰ ਬਦਲਣ ਵਾਸਤੇ, ਇਨਸਾਨ ਦੇ ਹੱਥੋਂ ਇਨਸਾਨ ਦੇ ਸ਼ੋਸ਼ਣ ਨੂੰ ਰੋਕਣ ਵਾਸਤੇ, ਹਰ ਇਨਸਾਨ ਨੂੰ ਬਰਾਬਰੀ ਦਾ ਅਧਿਕਾਰ ਦੇਣ ਵਾਸਤੇ। ਇਹ ਕੇਵਲ ਇੱਥੇ ਨਹੀਂ ਗੱਲ ਮੁੱਕ ਜਾਂਦੀ ਕਿ ਉਹ ਸੰਵਿਧਾਨ ਦੀ ਡਰਾਫਟਿੰਗ ਕਮੇਟੀ ਦੇ ਚੇਅਰਮੈਨ ਤੇ, ਬਲਕਿ ਇਸ ਸਦੀ ਦੇ ਦੁਨੀਆ 'ਚ ਜਿਹੜੇ ਚੰਦ ਲੋਕ ਹੋਏ ਐ, ਇਸ ਦੁਨੀਆ ਨੂੰ ਬਦਲਣ ਵਾਲੇ ਜਿਹੜੇ ਲੋਕ ਐ, ਦੁਨੀਆ ਦੇ ਕਰੋੜਾਂ ਕਰੋੜਾਂ ਲੋਕਾਂ ਦੀ ਜ਼ਿੰਦਗੀ ਨੂੰ ਬਦਲਣ ਵਾਲੇ ਜਿਹੜੇ ਲੋਕ ਐ, ਉਹਨਾਂ ਵਿੱਚੋਂ ਇੱਕ ਜਿਹੜੇ ਸੀ ਉਹ ਡਾਕਟਰ ਅੰਬੇਦਕਰ ਇੱਕ ਮਹਾਮਾਨਵ ਤੇ। ਮਾਨਵ ਤਾਂ ਸਾਰੇ ਹੀ ਹੁੰਦੇ ਐ, ਡਾਕਟਰ ਜੋ ਅੰਬੇਦਕਰ ਸਾਹਿਬ ਥੇ ਇਹ ਮਹਾਮਾਨਵ ਤੇ, ਜਿਨ੍ਹਾਂ ਦੇ ਬਣਾਈ ਹੋਈ ਸੋਚ ਨਾਲ, ਜਿਨ੍ਹਾਂ ਦੇ ਦਿੱਤੇ ਹੋਏ ਸੰਵਿਧਾਨ ਨਾਲ ਉਹਨਾਂ ਨੇ ਕਰੋੜਾਂ ਕਰੋੜਾਂ ਲੋਕਾਂ ਦੀ ਜ਼ਿੰਦਗੀ ਬਦਲਤੀ ਔਰ ਹਰੇਕ ਦੀ ਬਦਲੀ ਹੈ। ਸਮਾਜ ਦੀ ਇੱਕ ਬਦਕਿਸਮਤੀ ਹੈ, ਕਈ ਵਾਰੀ ਅਸੀਂ ਵਰਗਾਂ 'ਚ ਵੰਡ ਲੈਂਦੇ ਹਾਂ ਵੀ ਪਤਾ ਨਹੀਂ ਕਿ ਫਲਾਣਾ ਜਿਹੜਾ ਹੀਰੋ ਹੈ ਇਹ ਨੈਸ਼ਨਲ ਹੀਰੋ ਹੈ, ਇਹ ਕਿਸੇ ਖਾਸ ਬਰਾਦਰੀ ਦਾ ਹੈ। ਨਹੀਂ, ਕਬੀਰ ਜੀ ਨੇ ਜੋ ਕੁਝ ਕਿਹਾ ਉਹ ਕਿਸੇ ਬਰਾਦਰੀ ਖਾਤਰ ਨਹੀਂ ਕਿਹਾ, ਇਨਸਾਨੀਅਤ ਖਾਤਰ ਕਿਹਾ। ਰਵਿਦਾਸ ਮਹਾਰਾਜ ਜੀ ਨੇ ਜੋ ਕੁਝ ਕਿਹਾ ਉਹ ਕਿਸੇ ਇੱਕ ਬਰਾਦਰੀ ਖਾਤਰ ਨਹੀਂ ਕਿਹਾ, ਸਾਰੀ ਦੁਨੀਆ ਖਾਤਰ ਕਿਹਾ। ਜੇ ਸਾਰੀ ਦੁਨੀਆ ਖਾਤਰ ਕਿਹਾ ਤਾਂ ਮੇਵਾੜ ਦੇ ਮਹਾਰਾਣਾ ਪ੍ਰਤਾਪ ਦੀ ਚਾਚੀ ਮੀਰਾ ਵੀ ਰਵਿਦਾਸ ਮਹਾਰਾਜ ਦੀ ਭਗਤ ਸੀ ਔਰ ਉਹਨਾਂ ਦੀ ਸ਼ਿਸ਼ ਬਣ ਕੇ ਉੱਥੇ ਰਹਿੰਦੀ ਰਹੀ। ਇਹ ਸਭ ਦੇ ਸਾਂਝੇ ਹੈ, ਇਹ ਸਭ ਦੇ ਹੈ। ਇਹਨਾਂ ਤੋਂ ਅਸੀਂ ਜ਼ਿੰਦਗੀ ਦੀ ਸੇਧ ਲੈਂਦੇ ਹਾਂ। ਜੇ ਇਹਨਾਂ ਪਰ ਆਂਚ ਆਉਂਦੀ ਹੈ ਤਾਂ ਸਾਰਿਆਂ ਪਰ ਆਂਚ ਆਉਂਦੀ ਹੈ। ਇਸੇ ਢੰਗ ਨਾਲ ਜਿਹੜਾ ਸੰਵਿਧਾਨ ਅੰਬੇਦਕਰ ਸਾਹਿਬ ਨੇ ਬਣਾਇਆ ਉਹ ਕਿਸੇ ਇੱਕ ਜਾਤ ਖਾਤਰ ਨਹੀਂ ਬਣਾਇਆ, ਉਹ ਸਾਰਿਆਂ ਖਾਤਰ ਉਹਦਾ ਸਭ ਨੂੰ ਲਾਭ ਹੋਇਆ, ਉਹਦਾ ਹਰ ਆਦਮੀ ਨੂੰ ਲਾਭ ਹੋਇਆ। ਅੱਜ ਹਿੰਦੁਸਤਾਨ ਦੇ ਇੱਕ ਸੌ ਚਾਲੀ ਕਰੋੜ ਲੋਕ ਹੈ, ਉਹਦਾ ਸਭ ਨੂੰ ਫਾਇਦਾ ਹੋਇਆ। ਹਰ ਆਦਮੀ ਨੂੰ ਉਹਦਾ ਆਦਰ ਮਾਣ ਕਰਨਾ ਚਾਹੀਦਾ। ਸੋ ਜੇ ਕਿਸੇ ਨੇ ਕਾਲੀ ਕਰਤੂਤ ਕੀਤੀ ਹੈ ਤਾਂ ਉਹਨੇ ਇੱਕ ਸੌ ਚਾਲੀ ਕਰੋੜ ਦਾ ਅਪਮਾਨ ਕੀਤਾ ਹੈ, ਉਹਨਾਂ ਲੋਕਾਂ ਦੀ ਆਸਥਾ ਤੇ ਸੱਟ ਮਾਰੀ ਹੈ, ਉਹਨਾਂ ਲੋਕਾਂ ਦੀ ਸੋਚ ਤੇ ਸੱਟ ਮਾਰੀ ਹੈ। ਅਸੀਂ ਇਕੱਠੇ ਇਸ ਕਰਕੇ ਹੋਏ ਹੈ, ਅਸੀਂ ਦੱਸਣਾ ਚਾਹੁੰਦੇ ਹਾਂ ਕਿ ਭਾਈ ਇਹ ਸਾਨੂੰ ਮਨਜ਼ੂਰ ਨਹੀਂ ਹੈ, ਇਹ ਜੋ ਕੁਝ ਕੀਤਾ ਇਹ ਠੀਕ ਨਹੀਂ ਹੈ। ਅਸੀਂ ਇਹਦਾ ਹਰ ਤਰੀਕੇ ਨਾਲ ਵਿਰੋਧ ਕਰਾਂਗੇ, ਜਿੱਦਾਂ ਕੌਸ਼ਲ ਨੇ ਕਿਹਾ। ਔਰ ਅਸੀਂ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਹਾਂ ਭਈ ਅਫਸੋਸ ਹੈ ਕਿ ਤੁਸੀਂ ਸਮੇਂ ਸਿਰ ਕਦਮ ਨਹੀਂ ਚੱਕਿਆ, ਤੁਸੀਂ ਸਮੇਂ ਸਿਰ ਤਾਂ ਨਹੀਂ ਚੱਕਿਆ, ਹੁਣ ਚੱਕ ਲਓ। ਉਹਦੇ 'ਚ ਮੈਂ ਇੱਕ ਤਾਂ ਇਹ ਗੱਲ ਕਹਿਣਾ ਚਾਹੁੰਦਾ ਹਾਂ ਕਿ ਮੈਨੂੰ ਇਹ ਕਿਸੇ ਵੱਡੀ ਸਾਜ਼ਿਸ਼ ਦਾ ਹਿੱਸਾ ਲੱਗਦਾ, ਜਰਾ ਇਹਨੂੰ ਦੇਖਿਓ। ਇਹ ਘਟਨਾ ਹੋ ਜਾਂਦੀ ਹੈ, ਬੀਜੇਪੀ ਕਿਆ ਕਹਿੰਦੀ ਹੈ? ਸੁਣਿਆ ਤਾਂ ਸੰਪਲਾ ਸਾਹਿਬ ਦਾ ਬਿਆਨ, ਉਹ ਕਹਿੰਦਾ ਅਕਾਲ ਤਖਤ ਦਾ ਜਥੇਦਾਰ ਜਵਾਬ ਦੇਵੇ। ਭਾਈ ਅਕਾਲ ਤਖਤ ਦਾ ਜਥੇਦਾਰ ਸਾਹਿਬ ਉੱਥੇ ਐਸਐਚਓ ਲੱਗੇ ਹੈ ਜਾਂ ਐਸਐਸਪੀ ਲੱਗੇ ਹੈ? ਇਹ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਜਵਾਬ ਨਹੀਂ ਦੇਣਾ, ਇਹ ਜਵਾਬ ਉੱਥੇ ਦੇ ਐਸਐਚਓ ਨੇ ਦੇਣਾ, ਇਹ ਜਵਾਬ ਉੱਥੇ ਦੇ ਐਸਐਸਪੀ ਨੇ ਦੇਣਾ, ਇਹ ਜਵਾਬ ਉੱਥੇ ਦੇ ਡੀਸੀ ਨੇ ਦੇਣਾ, ਇਹ ਪੰਜਾਬ ਦੇ ਲੋਕਾਂ ਨੂੰ ਜਵਾਬ ਪੰਜਾਬ ਸਰਕਾਰ ਨੇ ਦੇਣਾ। ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਨਾਮ ਲੈ ਕੇ ਤੁਸੀਂ ਲੋਕਾਂ 'ਚ ਵੰਡੀਆਂ ਪਾਣੀਆਂ ਚਾਹੁੰਦੇ ਆ। ਅਸੀਂ ਬੀਜੇਪੀ ਦੇ ਸਟੈਂਡ ਦੀ ਵੀ ਨਿੰਦਾ ਕਰਦੇ ਹਾਂ ਜੀ। ਇਹ ਜਿੱਧਰ ਨੂੰ ਗੱਲ ਤੁਰੀ ਵੀ ਹੈ, ਉਹਨੂੰ ਰੋਕਣ ਵਾਸਤੇ ਇੱਕੋ ਹੀ ਇਲਾਜ ਹੈ ਕਿ ਇਹ ਜਿਹੜਾ ਕੇਸ ਹੈ ਇਹ ਐਨਆਈਏ ਨੂੰ ਦਿੱਤਾ ਜਾਵੇ, ਨੈਸ਼ਨਲ ਜਿਹੜੀ ਇਨਵੈਸਟੀਗੇਸ਼ਨ ਏਜੰਸੀ ਉਹਨੂੰ।